ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਜੀ ਸਾਰੇ ਸੱਜਣਾਂ ਦਾ? ਸੱਜਣਾਂ ਜੀ, ਕਾਫੀ ਦਿਨਾਂ ਤੋਂ ਆਪਾਂ YouTube ਤੇ ਲਾਈਵ ਹੋਏ ਆ। ਚਲੋ ਸੋਚਿਆ ਅੱਜ ਆਪਣੀ ਮਲਕੀ ਮੱਝ ਦੇ ਸੱਜਣਾਂ ਨੂੰ ਦਰਸ਼ਨ ਕਰਾ ਦਈਏ, ਕਿਉਂਕਿ ਅੱਜ ਪੰਜਾਂ ਚੌਹਾਂ ਦਿਨਾਂ ਤੇ ਲਗਭਗ ਤਿਆਰੀ ਆ ਮਲਕੀ ਦੀ ਆਪਣੀ ਦੀ ਸੂਣ ਦੇ ਲਈ। ਇਹਨੂੰ ਪਹਿਲਾਂ ਦਿੱਕਤ ਆ ਗਈ ਸੀ, ਉਹ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਊ ਸੱਜਣੋ। ਬਾਕੀ ਦੇਖ ਸਕਦੇ ਕੁਆਲਿਟੀ ਆਪਣੀ ਮੱਝ ਦੀ। ਬਾਕੀ ਮੈਂ ਨਾ ਜਿੰਨੀ ਸੱਜਣੋ ਮੈਂ ਇਹਦੀ ਸੇਵਾ ਚਾਹੁੰਦਾ ਸੀ ਉਨੀ ਨਹੀਂ ਹੋ ਸਕੀ, ਐਵੇਂ ਮੈਂ ਝੂਠ ਬੋਲਾਂ। ਪਰ ਜੋ ਤਿਆਰੀ ਕਰਮ ਵਾਲੀ ਬਹੁਤ ਵਧੀਆ ਕਰ ਰਹੀ ਤੇ ਇੱਕ ਪਾਸਾ ਸੱਜਣੋ ਫਿੱਕਾ ਦਿਖਾ ਰਹੀ ਹੈ, ਪਤਾ ਨਹੀਂ ਕਿਉਂ ਹਵਾਨੇ ਦਾ। ਟਰੀਟਮੈਂਟ ਵੀ ਕੀਤਾ, ਦੱਸਿਆ ਜੀ ਅਡਰ ਕੁਆਲਿਟੀ ਕਿਸ ਤਰ੍ਹਾਂ ਲੱਗੀ ਸੱਜਣੋ। ਇੱਕ ਪਾਸਾ ਦੇਖ ਰਿਹਾ ਤੂੰ ਥੋੜ੍ਹਾ ਚੜ੍ਹਿਆ ਵਾ, ਬਾਕੀ ਅਡਰ ਪਿੱਛੇ ਨੂੰ ਬਹੁਤ ਵਧੀਆ ਕਰਮ ਵਾਲੀ ਤਿਆਰ ਕਰੀ, ਵੇਖ ਸਕਦੇ ਪਏ ਪੁੜਾ। ਤੇ ਆਹ ਸੱਜਣੋ ਪੁੜਾ ਜਿਹੜਾ ਕਿ ਨੱਪਣਾ ਥੱਲੇ ਨਿਵਣਾ ਸ਼ੁਰੂ ਹੋ ਗਿਆ। ਇਹ ਨਵੇਂ ਸੱਜਣਾਂ ਨੂੰ ਦੱਸਣਾ ਚਾਹੁੰਦੇ, ਜਦੋਂ ਇਹ ਪਸ਼ੂ ਨਵਾਉਣ ਲੱਗ ਜੇ ਤਾਂ ਸੋਚੋ ਵੀ ਹਫ਼ਤੇ ਕੁ ਤਾਈਂ ਆਪਣਾ ਹਫ਼ਤੇ ਦੇ ਵਿੱਚ ਵਿੱਚ ਪਸ਼ੂ ਬੱਚੇ ਨੂੰ ਜਨਮ ਜਿਹੜਾ ਕਿ ਦੇ ਦੂਗਾ। ਤੇ ਹੁਣ ਆਪਾਂ ਇਸ ਨੂੰ ਜ਼ਿਆਦਾਤਰ ਕੱਚੇ ਥਾਂ ਤੇ ਬੈਠਣ ਦਾ ਮੌਕਾ ਦੇਈਦਾ, ਪੱਠੇ ਘੱਟ ਤੋਂ ਘੱਟ ਪਾਈਦੇ, ਕਿਉਂਕਿ ਇੱਕ ਇਸ ਨੂੰ ਭਾਰ ਦੀ ਦਿੱਕਤ ਆ ਗਈ ਸੀ, ਆਪਾਂ ਵੀਡੀਓ 'ਚ ਪਹਿਲਾਂ ਡਿਸਕਸ਼ਨ ਕੀਤੀ ਸੀ। ਬਾਕੀ ਸੱਜਣ ਜਿਹੜੇ ਜੁੜਨਗੇ ਕਮੈਂਟ ਕਰਕੇ ਦੱਸਿਆ ਜੀ ਵੀ ਆਪਣੀ ਆਵਾਜ਼ ਤੇ ਲਾਈਵ ਕਲੀਅਰ ਚੱਲ ਰਹੀ ਹੈ ਜੀ। ਬਾਕੀ ਤਿਆਰੀ ਦੱਸਿਆ ਜੀ ਆਪਣੀ ਮਲਕੀ ਮੱਝ ਦੀ ਕਿਸ ਤਰ੍ਹਾਂ। ਮੈਨੂੰ ਤਾਂ ਸੱਜਣੋ ਬਹੁਤ ਵਧੀਆ ਲੱਗੀ। ਬਾਕੀ ਚਲੋ ਹੁਣ ਸਹੀ ਸਮਾਂ ਦੱਸੂ ਕਿਸ ਤਰ੍ਹਾਂ ਸੂੰਦੀ ਹੈ ਤੇ ਕਿਸ ਤਰ੍ਹਾਂ ਦੁੱਧ ਤੇ ਆਊ। ਬਾਕੀ ਪਿੱਛੇ ਨੂੰ ਹਵਾਨਾ ਕਾਫੀ ਕਰਮਾਂ ਵਾਲੀ ਬਣਾ ਰਹੀ ਆ ਤੇ ਹਜੇ ਹੋਰ ਤਿਆਰੀ ਇਹ ਕਰੂਗੀ ਮੈਂ ਮੰਨਦਾ। ਤੇ ਬਾਕੀ ਵੈਦਰ ਕਿਵੇਂ ਆਈ ਤੁਹਾਡੇ ਜੀ? ਆਪਣੇ ਤਾਂ ਬੱਦਲ ਛਾਏ ਹੋਏ ਆ, ਬਾਰਿਸ਼ ਵੇਖੋ ਆਊ ਜਾਂ ਨਹੀਂ ਆਉਂਦੀ। ਚਲੋ ਵੀਡੀਓ ਦੇ ਵਿੱਚ ਘੱਟ ਪਸ਼ੂ ਕਵਰ ਕੀਤੇ ਜਾਂਦੇ, ਕਿਉਂਕਿ ਆਪਾਂ ਉਦੋਂ ਇੱਕ ਸਟੈਂਡ ਤੇ ਰੱਖ ਕੇ ਵੀਡੀਓ ਪਾਉਂਦੇ ਹੁੰਦੇ ਸੱਜਣੋ। ਆਪਣੀ ਵੀਰ ਮਲ ਸੌਰੀ ਬਰਕਤ ਸੱਜਣੋ, ਤੇ ਉਧਰ ਖਲੋਤੀ ਉਹ ਆਪਣੀ ਵੀਰਾ, ਇੱਧਰ ਖਲੋਤੀ ਹੈ ਜੀ ਰਾਣੀ। ਸਾਰੇ ਪਸ਼ੂ ਅੱਡ ਅੱਡ ਬੰਨੀ ਦੇ ਸੱਜਣੋ। ਕੱਚੀ ਥਾਂ ਦੇਣਾ ਪਸ਼ੂਆਂ ਨੂੰ ਬਹੁਤ ਜ਼ਰੂਰੀ ਹੈ। ਮੇਨ ਤਾਂ ਅੱਜ ਆਪਣੀ ਮਾਲਕੀ ਤੇ ਸੀ ਲਾਈਵ। ਬਾਕੀ ਸੱਜਣਾਂ ਨੂੰ ਦੱਸ ਕੇ ਨਹੀਂ ਜੁੜੇ, ਉਸ ਲਈ ਮਾਫੀ ਚਾਹੁੰਦੇ ਆ ਸੱਜਣੋ। ਚਲੋ ਜਦੋਂ ਸੈੱਟ ਲੱਗਦਾ ਸਮਾਂ ਉਦੋਂ ਆਪਣੀ ਕੋਸ਼ਿਸ਼ ਹੁੰਦੀ ਆ। ਅਡਰ ਤਾਂ ਸੱਜਣੋ ਬਹੁਤ ਵਧੀਆ ਤਿਆਰ ਕਰਦੇ, ਬਸ ਇੱਕ ਪਾਸਾ ਫਿੱਕਾ ਜਿਹੜਾ ਉਹ ਥੋੜ੍ਹਾ ਜਿਹਾ ਦਿੱਕਤ ਵਾਲੀ ਗੱਲ ਆ। ਬਾਕੀ ਅਡਰ ਦੀ ਕੁਆਲਿਟੀ ਮੈਂ ਸੋਚਿਆ ਨਹੀਂ ਸੀ ਵੀ ਇੰਨਾ ਵਧੀਆ ਬਣਾਊ ਕਰਮਾਂ ਵਾਲੀ। ਹਾਲਾਂਕਿ ਵੀਡੀਓ ਦੇ ਵਿੱਚ, ਫੋਨ ਦੇ ਵਿੱਚ ਉਸ ਤਰ੍ਹਾਂ ਨਹੀਂ ਤੁਸੀਂ ਦੇਖ ਸਕਦੇ, ਖੁਦ ਆ ਕੇ ਜਦੋਂ ਵੇਖਦੇ ਉਦੋਂ ਬਹੁਤ ਵਧੀਆ ਤਿਆਰੀ ਹੋ ਰਹੀ ਆ। ਅਡਰ ਦੇ ਸਿਰ ਤੇ ਪਸ਼ੂ ਸੇਲ ਹੁੰਦਾ। ਜੇਕਰ ਆਪਾਂ ਇਸ ਨੂੰ ਸੇਲ ਕਰਦੇ ਸੱਜਣੋ, ਅੱਜ ਦੇ ਟਾਈਮ 'ਚ ਬਹੁਤ ਚੰਗੀ ਕੀਮਤ ਤੇ ਸੇਲ ਹੋਣਾ ਸੀ। ਬਟ ਆਪਾਂ ਸੱਜਣਾਂ ਨੂੰ ਪਹਿਲਾਂ ਕਹਿਣਾ ਚਾਹੁੰਦੇ ਵੀ ਸੱਜਣੋ ਇਹ ਸੇਲ ਦੀ ਨਹੀਂ ਹੈਗੀ। ਆਪਣਾ ਮੇਨ ਮੋਟਿਵ ਇਸ ਨੂੰ ਬਰੀਡਿੰਗ ਕਰਨੀ ਹੈ, ਇਸ ਤੋਂ ਇਸ ਤੋਂ ਚੰਗੇ ਜਾਨਵਰ ਤਿਆਰ ਕਰਾਂਗੇ। ਬਸ ਥੋੜ੍ਹਾ ਜਿਹਾ ਸੱਜਣੋ ਫਾਈਨੈਂਸ਼ੀਅਲ ਫਰੀਡਮ ਨਾ ਹੋਣ ਕਰਕੇ ਥੋੜ੍ਹਾ ਜਿਹਾ ਮੈਂ ਮੰਨਦਾ ਵੀ ਐਕਸਪੈਂਡੀਚਰ ਪਸ਼ੂਆਂ ਦੇ ਘੱਟ ਕੀਤਾ ਜਾ ਰਿਹਾ ਮੇਰੇ ਤੋਂ ਹਜੇ। ਚਲੋ ਕੋਈ ਨਹੀਂ, ਹੌਲੀ ਹੌਲੀ ਸਮਾਂ ਆਊਗਾ, ਖੁੱਲ੍ਹਾ ਖਰਚਾ ਕਰਿਆ ਕਰਾਂਗੇ, ਚੰਗੀ ਖੁਰਾਕ ਦੇ ਪਸ਼ੂ ਤਿਆਰ ਕਰਿਆ ਕਰਾਂਗੇ, ਕਿਉਂਕਿ ਜਦੋਂ ਬਰੀਡਿੰਗ ਕਰਨੀ ਤਾਂ ਪਸ਼ੂ ਖਰਚਾ ਖੁੱਲ੍ਹਾ ਕਰਨਾ ਪੈਂਦਾ ਸੱਜਣੋ। ਬਾਕੀ ਚਲੋ ਕੋਈ ਗੱਲ ਨਹੀਂ, ਲੱਗੇ ਹੋਏ ਆ ਜੀ ਹੌਲੀ ਹੌਲੀ। ਤੇ ਕਿਵੇਂ ਲੱਗੀ ਆਪਣੀ ਮਲਕੀ ਦੀ ਤਿਆਰੀ ਤੇ ਬਾਡੀ ਸਟਰਕਚਰ ਦੱਸਿਆ ਸੱਜਣੋ, ਖੜਨੀ ਖੁਣੀ ਦੇਖ ਸਕਦੇ।
ਇਹ ਸੱਜਣੋ ਮੈਂ ਚਲੋ ਡੀ ਐਨ ਏ ਦੀ ਤਾਂ ਕੋਈ ਗਾਰੰਟੀ ਨਹੀਂ ਹੈਗੀ ਜਾਂ ਕੋਈ ਵੀ ਆਪਾਂ ਕਹਿ ਨਹੀਂ ਸਕਦੇ ਫਿਕਸ, ਬਟ ਜਿੱਥੋਂ ਤਾਈਂ ਮੈਨੂੰ ਲੱਗਦਾ ਐਮ ਉਨੱਤੀ ਬੁੱਲ ਆ ਜਿਹੜਾ, ਉਸਦੇ ਬਰੀਡ ਦੇ ਨਾਲ ਇਸ ਦੇ ਕਾਫੀ ਜ਼ਿਆਦਾ ਸਿੰਪਟਮਸ ਮਿਲਦੇ ਆ, ਕਿਉਂਕਿ ਆਪਾਂ ਜਿੱਥੋਂ ਲਿਆਂਦਾ ਰਿਸ਼ਤੇਦਾਰੀ ਚੋਂ, ਜਿਹੜਾ ਉਹਨਾਂ ਦਾ ਡਾਕਟਰ ਸੀਗਾ ਉਹ ਅਪਰੋਕਸੀਮੇਟਲੀ ਚੰਗੇ ਸੀਮਨ ਯੂਜ਼ ਕਰਦਾ ਸੀ। ਅਤੇ ਇਸ ਵਾਰ ਜਿਹੜੇ ਇਸ ਦੇ ਸੀਮਨ ਲੱਗਾ ਹੋਇਆ ਉਸ ਦੀ ਵੀ ਕੋਈ ਗਾਰੰਟੀ ਨਹੀਂ, ਬਟ ਕਰਮਵੀਰ ਸੁਨਾਰੀਆਂ ਦੇ ਕਿਸੇ ਫਾਰਮ ਦੇ ਕਿਸੇ ਵੀ ਇੱਕ ਬੁੱਲ ਦਾ ਸੀਮਨ ਲੱਗਿਆ ਹੋਇਆ, ਇਹ ਨਹੀਂ ਪਤਾ ਵੀ ਭਾਲੂ ਦਾ ਲੱਗਿਆ ਹੋਇਆ, ਸੂਰਵੀਰ ਦਾ ਲੱਗਿਆ ਹੋਇਆ ਅਤੇ ਜਾਂ ਕੁਝ ਹੋਰ ਜਿਹੜੇ ਬੁੱਲ ਆ ਉਹਨਾਂ ਦੇ ਕਿਹੜੇ ਬੁੱਲਾਂ 'ਚ ਇੱਕ ਬੁੱਲ ਦਾ ਲੱਗਿਆ। ਬਾਕੀ ਰਿਜ਼ਲਟ ਆਊਗਾ ਆਪਣੇ ਕੋਲੋਂ, ਲੱਗ ਜੂ ਪਤਾ ਇਸ ਤਰ੍ਹਾਂ, ਬਟ ਆਪਾਂ ਗਾਰੰਟੀ ਨਹੀਂ ਹੈਗੀ ਸੱਜਣੋ। ਅਤੇ ਉਮੀਦ ਇਸ ਤੋਂ ਇਸ ਵਾਰ ਇਹ ਹੈ ਵੀ ਫੀਮੇਲ ਦਊਗੀ। ਬਾਕੀ ਚਲੋ ਜਿਸ ਤਰ੍ਹਾਂ ਦਾ ਵੀ ਬੱਚਾ ਆਵੇ ਕੋਈ ਗੱਲ ਨਹੀਂ ਜੀ, ਪਸ਼ੂ ਸਹੀ ਸਹੀ ਸੂਣਾ ਚਾਹੀਦਾ ਹੁੰਦਾ ਆਪਣਾ। ਅਤੇ ਬਾਕੀ ਤਿਆਰੀ ਦੱਸਿਆ ਜੀ ਕਿਵੇਂ ਲੱਗੀ ਇਸ ਦੀ। ਇਸੇ 'ਤੇ ਲਾਈਵ ਹੋਏ ਸੀ। ਬਾਕੀ ਕਮੈਂਟ ਕਮੁੰਟ ਸੱਜਣ ਕਰਿਆ ਜੀ, ਕਮੈਂਟ ਨਹੀਂ ਆਇਆ ਸੱਜਣੋ। ਬਾਕੀ ਆਪਾਂ ਲਾਈਵ ਹੋਏ ਅੱਜ ਕਾਫੀ ਦਿਨਾਂ ਬਾਅਦ ਆ। ਹੁਣ ਜੇਕਰ ਸੱਜਣੋ ਸਬੱਬ ਬਣਿਆ ਤਾਂ ਜਿੱਦੇ ਆਪਣੀ ਮਲਕੀ ਬੱਚੇ ਨੂੰ ਜਨਮ ਦਿੰਦੀ ਉਹਦੇ ਵੀ ਆਪਾਂ ਕੋਸ਼ਿਸ਼ ਕਰਾਂਗੇ ਲਾਈਵ ਹੋਈਏ, ਜੇਕਰ ਮਤਲਬ ਉਹ ਜਿਹੜਾ ਸਬੱਬ ਬਣਿਆ ਤਾਂ। ਬਾਕੀ ਧੰਨਵਾਦ ਸੱਜਣਾ ਲਾਈਵ 'ਚ ਜੁੜਨ ਲਈ। ਸਮਾਂ ਹੁਣ ਸੱਜਣੋ ਖਿੱਚਵਾਂ ਹੀ ਸੀ, ਵੈਸੇ ਹੀ ਆਪਾਂ ਮਲਕੀ ਮੱਝ ਦਿਖਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।